ਜਿਵੇਂ ਤੁਸੀਂ ਜਾਣਦੇ ਹੋ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵੱਲੋਂ ਮਾਰਚ ਅਤੇ ਸਤੰਬਰ ਦੇ ਵਿੱਚ ਕਿਸਾਨ ਮੇਲਿਆਂ ਦਾ ਆਯੋਜਨ ਕੀਤਾ ਜਾਂਦਾ। ਉਸੇ ਲੜੀ ਦੇ ਵਿੱਚ ਅੱਜ ਅਸੀਂ ਪਹੁੰਚੇ ਹਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ, ਜਿੱਥੇ ਮਾਰਚ ਮਹੀਨੇ ਦਾ ਦੋ ਦਿਨਾਂ ਕਿਸਾਨ ਮੇਲੇ ਦਾ ਆਯੋਜਨ ਕੀਤਾ ਹੋਇਆ। ਵੱਖ-ਵੱਖ ਕ੍ਰਿਸ਼ੀ ਵਿਗਿਆਨ ਕੇਂਦਰਾਂ ਤੋਂ ਵੱਖ-ਵੱਖ ਮਹਿਕਮਿਆਂ ਦੀਆਂ ਜਿਹੜੇ ਯੂਨੀਵਰਸਿਟੀ ਦੇ ਨਾਲ ਸੰਬੰਧਿਤ ਨੇ, ਇੱਥੇ ਸਟਾਲਾਂ ਲੱਗੀਆਂ ਹੋਈਆਂ ਨੇ। ਕਿਸਾਨ ਵੀਰਾਂ ਨੂੰ ਜਾਣਕਾਰੀ ਮੁਹੱਈਆ ਕਰਵਾ ਰਹੇ ਆ। ਨਵੀਆਂ-ਨਵੀਆਂ ਇੱਥੇ ਜੋ ਵੀ ਤਕਨੀਕਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਖੇਤੀ ਦੇ ਵਿੱਚ ਅਪਣਾਉਣੀਆਂ ਨੇ, ਉਹਨਾਂ ਨੂੰ ਦਰਸਾਇਆ ਜਾ ਰਿਹਾ ਹੈ। ਆਓ ਆਪਾਂ ਚੱਲਦੇ ਹਾਂ ਇਸ ਕਿਸਾਨ ਮੇਲੇ ਦੇ ਵਿੱਚ ਤੇ ਲੈਂਦੇ ਹਾਂ ਜਾਣਕਾਰੀ ਮਾਹਰਾਂ ਤੋਂ ਕਿ ਉਹ ਸਾਨੂੰ ਕੀ ਤਕਨੀਕ ਦੇ ਰਹੇ ਆ।
ਮੇਰਾ ਨਾਮ ਡਾਕਟਰ ਅਨਿਰੁੱਧ ਠਾਕੁਰ ਹੈ। ਮੈਂ ਡਿਪਾਰਟਮੈਂਟ ਆਫ ਫਰੂਟ ਸਾਇੰਸ ਦੇ ਇੱਕ ਪ੍ਰੋਫੈਸਰ ਹਾਂ ਫਰੂਟ ਸਾਇੰਸ ਦਾ। ਇੱਥੇ ਅਸੀਂ ਕਿਸਾਨ ਮੇਲੇ ਦੇ ਵਿੱਚ ਅੱਜ ਸਟਾਲ ਲਾਈ ਹੋਈ ਹੈ, ਜਿਹਦੇ 'ਚ ਅਸੀਂ ਕੁਝ ਲਾਈਵ ਸੈਂਪਲ, ਜਿਸ ਤਰੀਕੇ ਨਾਲ ਅਸੀਂ ਕਿੰਨੂ, ਪੀ ਕਿੰਨੂ ਵਨ, ਮਾਲਟੇ, ਮਸੰਮੀ, ਬੇਰ, ਹੋਰ ਜਿਵੇਂ ਸਟ੍ਰਾਬੇਰੀ ਤੇ ਇਹਨਾਂ ਦੀ ਕਿਸਮਾਂ, ਪਪੀਤੇ ਦੀ ਕਿਸਮਾਂ ਜ਼ਿਮੀਂਦਾਰ ਲਈ ਰੱਖੀ ਹੋਈ ਹੈ। ਤੇ ਜਿਹੜੀ ਸਾਡੀ ਨਵੀਂ ਕਿਸਮਾਂ, ਹੋਰ ਜਾਮਨਾਂ ਦੀ ਕਿਸਮਾਂ ਹੈਗੀਆਂ ਸਾਡੇ ਕੋਲ, ਅਮਰੂਦਾਂ ਦੀ ਹੋਰ ਕਿਸਮਾਂ, ਉਹਨਾਂ ਦੇ ਅਸੀਂ ਚਾਰਟ ਤੇ ਜਿਹੜੇ ਹੋਰ ਸਾਡੀ ਨਵੀਂ ਪ੍ਰੋਡਕਸ਼ਨ ਟੈਕਨੋਲੋਜੀ ਹੈ, ਪ੍ਰੋਡਕਸ਼ਨ ਟੈਕਨੋਲੋਜੀ ਜਾਂ ਅਸੀਂ ਕੀੜੇ ਮਾਰ ਜਾਂ ਕੋਈ ਅਸੀਂ ਬਿਮਾਰੀਆਂ ਦੇ ਰੋਕਣ ਲਈ ਜਿਹੜੀ ਸਾਰੀ ਟੈਕਨੋਲੋਜੀ ਹੈ, ਉਹ ਅਸੀਂ ਇੱਥੇ ਦਿਖਾ ਰਹੇ ਹਾਂ।
ਮੈਂ ਡਾਕਟਰ ਸੰਦੀਪ ਸਿੰਘ, ਪ੍ਰਿੰਸੀਪਲ ਕੀਟ ਵਿਗਿਆਨੀ, ਫਲ ਵਿਗਿਆਨ ਵਿਭਾਗ ਦੇ ਇਸ ਸਟਾਲ ਤੋਂ ਤੁਹਾਨੂੰ ਸਾਡੀਆਂ ਗਤੀਵਿਧੀਆਂ ਬਾਰੇ ਜਾਣਕਾਰੀ ਦੇ ਰਿਹਾ। ਸੋ ਸਾਡੇ ਜਿਹੜਾ ਬਾ ਪੀ ਏ ਯੂ ਦਾ ਫਲ ਵਿਗਿਆਨ ਵਿਭਾਗ ਹੈ, ਇਹਦੇ 'ਚ ਅਸੀਂ ਕੀੜਿਆਂ ਦੀ ਰੋਕਥਾਮ ਜਿਹੜੀ ਹੈ ਵਾਤਾਵਰਨ ਸਹਾਈ ਤਕਨੀਕਾਂ ਦੇ ਨਾਲ ਕਰਦੇ ਹਾਂ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਸੋ ਇਹ P A U fruit fly trap ਹੈ, ਜਿਹੜਾ ਕਿ ਪੀ ਏ ਯੂ ਨੇ ਵੱਖ-ਵੱਖ ਫਲਦਾਰ ਬੂਟਿਆਂ 'ਚ ਫਲ ਦੀ ਮੱਖੀ ਦੀ ਰੋਕਥਾਮ ਲਈ ਦੋ ਹਜ਼ਾਰ ਤੇਰਾਂ 'ਚ ਪਾਸ ਕੀਤਾ ਸੀ। ਇੱਦਾਂ ਹੀ ਇਹ ਜਿਹੜਾ ਘੜਾ ਦੇਖ ਰਹੇ ਹੋ ਤੁਸੀਂ, ਇਹ ਕੋਈ ਸਧਾਰਨ ਘੜਾ ਨਹੀਂ ਆ। ਇਹਦੇ 'ਚ ਮੱਕੀ ਦੇ ਮੱਕੀ ਦੇ ਗੁੱਲ ਪਾਏ ਹੋਏ ਨੇ। ਸੋ ਇਹ ਜਿਹੜੇ ਗੁੱਲ ਨੇ, ਇਹ ਆਪਾਂ ਇਹਦੇ ਨਾਲ ਬਾਗਾਂ ਦੇ ਵਿੱਚ ਸਿਉਂਕ ਦੀ ਜਿਹੜੀ ਹੈ ਵਾਤਾਵਰਨ ਸਹਾਈ ਰੋਕਥਾਮ ਕਰਦੇ ਹਾਂ। ਇੱਕ ਏਕੜ 'ਚ ਜਿਵੇਂ ਆਪਾਂ ਚੌਦਾਂ ਘੜੇ ਦੱਬਾਂਗੇ ਤੇ ਜਿਹੜੀ ਸਿਉਂਕ ਹੋਊਗੀ ਇਹਦੇ 'ਚ ਆ ਕੇ ਇਕੱਠੀ ਹੋ ਜਾਊਗੀ, ਉਹਨੂੰ ਫਿਰ ਆਪਾਂ ਵੱਖ-ਵੱਖ ਤਰੀਕਿਆਂ ਨਾਲ ਨਸ਼ਟ ਕਰ ਸਕਦੇ ਹਾਂ।
ਮੈਂ ਡਾਕਟਰ ਅਨੀਤਾ ਅਰੋੜਾ, ਪੌਦਾ ਰੋਗ ਵਿਗਿਆਨੀ, ਫਰੂਟ ਸਾਇੰਸ ਦੇ ਜਿਹੜਾ ਕੰਮ ਕਰ ਰਹੀ ਹਾਂ। ਅੱਜ ਅਸੀਂ ਪੀਏਯੂ ਕਿਸਾਨ ਮੇਲੇ ਤੇ ਜਿਹੜਾ ਸਟਾਲ ਲਾਈ ਹੋਈ ਹੈ, ਇਸ 'ਚ ਅਸੀਂ ਫਾ- ਜਿਹੜੇ ਕਿਸਾਨਾਂ ਨੂੰ ਨਿੰਬੂ ਜਾਤੀ ਦੀਆਂ ਬਿਮਾਰੀਆਂ ਬਾਰੇ ਦੀ ਉਹਦੀ ਰੋਕਥਾਮ ਕਿੱਦਾਂ ਕਰਨੀ ਹੈ, ਉਸ ਬਾਰੇ ਤੇ ਉਹਦੀਆਂ ਨਿਸ਼ਾਨੀਆਂ ਬਾਰੇ ਜਾਣਕਾਰੀ ਦੇ ਰਹੇ ਹਾਂ। ਇਸ ਤੋਂ ਬਾਅਦ ਅਗਲੀ ਬਿਮਾਰੀ ਹੈਗੀ ਹੈ ਕੋਹੜ ਰੋਗ। ਕੋਹੜ ਰੋਗ ਦੇ ਵਿੱਚ ਕੀ ਹੈ, ਜਿਹੜੀ ਨਿਸ਼ਾਨੀਆਂ ਨੇ, ਪੱਤਿਆਂ ਦੇ ਉੱਪਰ ਭੂਰੇ ਰੰਗ ਦੇ ਧੱਬੇ ਬਣ ਜਾਂਦੇ ਹਨ ਔਰ ਇਹਨਾਂ ਧੱਬਿਆਂ ਦੇ ਆਲੇ ਦੁਆਲੇ ਪੀਲੇ ਘੇਰੇ ਵੀ ਬਣਦੇ ਹੈ।
ਮੈਂ ਡਾਕਟਰ ਰਾਕੇਸ਼ ਗਰਗ, ਵਨ ਅਤੇ ਕੁਦਰਤੀ ਸੋਮੇ ਵਿਭਾਗ, ਪੰਜਾਬ ਖੇਤੀਬਾੜੀ ਯੂਨੀਵਰਸਿਟੀ, ਲੁਧਿਆਣਾ। ਅਸੀਂ ਇਸ ਸਟਾਲ ਤੇ ਜੀ ਆਪਣਾ ਜਿਹੜੀ ਵੀ ਪ੍ਰੋਡਕਸ਼ਨ ਟੈਕਨੋਲੋਜੀ ਹੈ ਕਿ ਵੀ ਜਿਹੜੇ ਅਸੀਂ ਰੁੱਖਾਂ ਨੂੰ ਉਗਾਉਣ ਦੀ ਜਿਹੜੀ ਨਵੀਨਤਮ ਆਪਣਾ ਤਕਨੀਕਾਂ ਹੈਗੀਆਂ, ਅਸੀਂ ਉਹਦੀ ਜਾਣਕਾਰੀ ਦੇ ਰਹੇ ਹਾਂ ਤੇ ਕਿਹੜੇ ਕਿਹੜੇ ਰੁੱਖ ਆਪਣੇ ਪੰਜਾਬ ਵਿੱਚ ਹੋ ਸਕਦੇ ਤੇ ਕਿਹੜੇ ਕਿਹੜੇ ਮੇਰੇ ਕਿਸਾਨ ਵੀਰ ਜਿਹੜੇ ਆਪਣੇ ਪੰਜਾਬ ਵਿੱਚ ਫਸਲਾਂ ਦੇ ਨਾਲ ਵੀ ਲਗਾ ਸਕਦੇ ਹੈ, ਉਹ ਅਸੀਂ ਜਾਣਕਾਰੀ ਦੇ ਰਹੇ ਹਾਂ।
ਮੈਂ doctor R K Dubey, professor of landscaping. ਅੱਜ ਜਿਹੜਾ ਸਾਡਾ ਦੋ ਦਿਨ ਦਾ ਇਹ ਕਿਸਾਨ ਮੇਲਾ ਲੱਗਿਆ, ਕਿਸਾਨ ਵੀਰਾਂ ਵਾਸਤੇ ਬਹੁਤ ਵਧੀਆ ਹੈ। ਐਗਜੀਬਿਸ਼ਨ ਕਾਫੀ ਵਧੀਆ। ਜਿਹੜੇ ਨਵੇਂ ਨਵੇਂ ਉੱਨਤ ਕਿਸਮਾਂ ਦੇ ਬੀਜ ਹੈ, ਆਪਣੇ ਫਲਾਵਰ ਦੇ ਖਾਸ ਕਰਕੇ ਜਿਹੜੇ ਵੀ ਬੀਜ ਹੈ, ਉਹਨਾਂ ਦੀ ਪਨੀਰੀ ਕਿਵੇਂ ਤਿਆਰ ਹੋਣੀ ਹੈ, ਉਹਨਾਂ ਦੇ ਕਿਵੇਂ ਆਪਾਂ ਪੈਦਾਵਾਰ ਜ਼ਿਆਦਾ ਵੱਧ ਤੋਂ ਵੱਧ ਲੈ ਕੇ ਆਪਾਂ ਆਮਦਨ ਕਿਵੇਂ ਵਧਾ ਸਕਦੇ, ਉਹਨਾਂ ਦੇ ਵਾਸਤੇ ਸਾਡਾ ਫਲੋਰੀਕਲਚਰ ਦਾ ਜਿਹੜਾ ਸਟਾਲ ਹੈ, ਇਹ ਇਹ ਖਾਸ ਕਰਕੇ ਜਿਹੜੇ ਕੱਟ ਫਲਾਵਰ ਵਾਸਤੇ ਆ ਸਾਡੇ ਕੋਲ ਗਲੈਡੀਓਲਸ ਦੀ ਵੈਰਾਈਟੀ ਲੱਗੀ ਹੋਈ ਹੈ, ਦੇਖ ਲਓ। ਇਸ ਤੋਂ ਪਹਿਲੇ ਪਹਿਲੇ ਆ ਗੁਲਕੰਦ ਤੇ ਬਾਕੀ ਜਿਹੜਾ ਗੁਲਾਲ ਵਗੈਰਾ ਕਿਵੇਂ ਕਰਦੇ ਫਲਾਵਰ ਤੋਂ ਤਿਆਰ, ਅੱਜ ਕੱਲ੍ਹ ਕੈਮੀਕਲ ਨਾ ਯੂਜ਼ ਕਰਕੇ ਆਪਾਂ ਆਰਗੈਨਿਕ ਦੇ ਵਿੱਚ। ਫਿਰ ਆ ਗਲੈਡੀਓਲਸ ਦੀ ਵੈਰਾਈਟੀ, ਫਿਰ ਲਿਲੀਅਮ ਹੈ, ਜਰਬੇਰਾ, ਇਹਨਾਂ ਦਾ ਜਿਹੜੇ ਵੀ ਪ੍ਰੋਟੈਕਟਡ ਕਲਟੀਵੇਸ਼ਨ ਕਰਨਾ, ਫਿਰ ਜਿਹੜਾ ਇਹਨਾਂ ਦਾ ਡਰਾਈ ਫਲਾਵਰ ਵਾਸਤੇ ਕਿਹੜੇ ਬੂਟੇ ਨੂੰ ਆਪਾਂ ਰੱਖ ਕੇ ਬੂਟੇ ਨੂੰ ਸੁਖਾ ਕੇ ਘਰਾਂ ਦੀ ਬਿਊਟੀਫਿਕੇਸ਼ਨ ਕਰਨੀ, ਸੀਜ਼ਨਲ ਫਲਾਵਰ ਹੈ, ਬਾਕੀ ਕੁਝ ਪੋਟਡ ਪਲਾਂਟਸ ਹੈ, ਸਾਡੀ ਨਰਸਰੀ ਵੀ ਹੈ।
Doctor Gurvinder Singh Mavi, principal weed breeder, P I U Ludhiana. ਅਸੀਂ ਜਿਹੜਾ ਚੌਦਾਂ ਪੰਦਰਾਂ ਨੂੰ ਮੇਲਾ ਲੱਗਿਆ ਹੋਇਆ ਇੱਥੇ ਲੁਧਿਆਣੇ ਦੇ ਵਿੱਚ, ਅਸੀਂ ਕਣਕ ਦੇ ਜਿਹੜੇ ਬੀਜ ਰੱਖੇ ਹੋਏ ਨੇ ਉਹਨਾਂ ਬਾਰੇ ਤੁਹਾਨੂੰ ਦੱਸਦਾ ਜੀ। ਸਭ ਤੋਂ ਪਹਿਲਾਂ ਗੁਣਵੱਤਾ ਵਾਲੀਆਂ ਜਿਹੜੀਆਂ ਚਾਰ ਕਿਸਮਾਂ ਰੱਖੀਆਂ ਨੇ, ਉਹ ਹੈ ਜੀ P B W R S ਇੱਕ ਤੇ P B W zinc ਦੋ। ਉਹ ਤੋਂ ਬਾਅਦ ਜਿਹੜੀ ਅਗਲੀ ਕਿਸਮ ਹੈਗੀ ਆ, ਉਹ ਹੈਗੀ P B W ਇੱਕ ਚਪਾਤੀ, ਤੇ ਨਾਲ ਦੀ ਨਾਲ ਹੈਗੀ ਆ ਜਿਹੜੀ ਪੁਰਾਣੀ ਨੈਸ਼ਨਲ ਲੈਵਲ ਤੇ ਸਾਡੀ ਵੈਰਾਈਟੀ ਰਿਲੀਜ਼ ਹੋਈ P B W ਇੱਕ ਜ਼ਿੰਕ। ਉਹ ਤੋਂ ਬਾਅਦ ਅੱਗੇ ਜਿਹੜੀਆਂ ਕਿਸਮਾਂ ਰੱਖੀਆਂ ਨੇ, ਉਹ ਸਾਰੀਆਂ ਜਿਹੜੀਆਂ ਨੇ ਵੱਧ ਝਾੜ ਦੇਣ ਵਾਲੀਆਂ ਕਿਸਮਾਂ ਨੇ। P B W ਅੱਠ ਸੌ ਛੱਬੀ ਜਿਹੜੀ ਹੈ, ਦੋ ਸਾਲ ਹੋਏ ਨੇ ਸਾਨੂੰ ਸਿਫਾਰਿਸ਼ ਕੀਤੀ ਨੂੰ। ਇਹ ਜਿਹੜੀਆਂ ਕਿਸਮਾਂ ਅਸੀਂ ਬਾਕੀ ਦੀਆਂ P B W ਅੱਠ ਸੌ ਉਣਹੱਤਰ ਹੈਪੀ ਸੀਡਰ ਨਾਲ ਬੀਜੀ ਜਾ ਸਕਦੀ ਆ। P B W ਅੱਠ ਸੌ ਚੌਵੀ ਜਿਹੜੀ ਹੈਗੀ ਆ, ਉਹ ਆਪਾਂ ਅਕਤੂਬਰ ਦੇ ਅਖੀਰ 'ਚ ਬੀਜ ਸਕਦੇ ਹਾਂ। P B W ਅੱਠ ਸੌ ਤਿੰਨ ਨੂੰ ਜਿਹੜਾ ਹੈਗਾ ਬਠਿੰਡਾ, ਫਰੀਦਕੋਟ ਵਾਲੇ ਪਾਸੇ ਬੀਜ ਸਕਦੇ ਹਾਂ। ਉਹ ਤੋਂ ਬਾਅਦ P B W ਸੱਤ ਸੌ ਛਿਆਹਠ ਹੈ ਜੀ। ਇੱਦਾਂ ਇਹ ਸਾਰੀਆਂ ਕਿਸਮਾਂ ਨੇ। ਉੱਨਤ P B W ਪੰਜ ਸੌ ਪੰਜਾਹ, ਉੱਨਤ ਤਿੰਨ ਸੌ ਤਰਤਾਲੀ ਹੈ, ਸੱਤ ਸੌ ਪੱਚੀ ਹੈ, P B W ਛੇ ਸੌ ਸਤੱਤਰ ਹੈ। ਇਹ ਸਾਰੀਆਂ ਕਿਸਮਾਂ ਜਿਹੜੀਆਂ ਆਪਾਂ ਸਮੇਂ ਸਿਰ ਬੀਜ ਸਕਦੇ ਹਾਂ ਤੇ ਇਹ ਝਾੜ ਵਾਲੀਆਂ ਕਿਸਮਾਂ ਨੇ।
ਮੈਂ ਪ੍ਰਭਪਾਲ ਸਿੰਘ ਢਿੱਲੋਂ, ਸਨ of Sardar Mahinder Singh Jandi, ਪਿੰਡ ਕਸੇਲ, ਜ਼ਿਲ੍ਹਾ ਤਰਨਤਾਰਨ ਨੂੰ ਬਿਲੋਂਗ ਕਰਦਾ ਜੀ।
ਯੂਨੀਵਰਸਿਟੀ ਹਰ ਸਾਲ ਦੋ ਮੇਲੇ ਲਾਉਂਦੀ ਆ ਹਾੜੀ ਸਾਉਣੀ ਦੇ, ਤੇ ਇਹਨਾਂ ਮੇਲਿਆਂ ਵਿੱਚ ਮੈਂ ਹਰ ਵਾਰਾਂ ਸ਼ਿਰਕਤ ਜ਼ਰੂਰ ਕਰਦਾ, ਕਿਉਂਕਿ ਇਹ ਮੇਲਿਆਂ ਦੇ ਵਿੱਚੋਂ ਇੰਨੀ ਕੁ ਜਾਣਕਾਰੀ ਕਿਸਾਨੀ ਦੀ ਮਿਲਦੀ ਆ ਵੀ ਉਹ ਤੋਂ ਬਗੈਰ ਜਿਹੜਾ ਸਾਡਾ ਗੁਜ਼ਾਰਾ ਨਹੀਂ। ਇਹ ਜਿਸ ਤਰ੍ਹਾਂ ਕਿਸਾਨਾਂ ਦਾ ਮੱਕਾ, ਜਿਸ ਤਰ੍ਹਾਂ ਮੱਛੀ ਜਿਹੜੀ ਆ ਉਹ ਪਾਣੀ ਤੋਂ ਬਿਨਾਂ ਨਹੀਂ ਰਹਿ ਸਕਦੀ, ਅਸੀਂ ਇਹ ਮੇਲਾ ਵੇਖਣ ਤੋਂ ਬਿਨਾਂ ਨਹੀਂ ਰਹਿ ਸਕਦੇ। ਇੱਥੇ ਵੱਖ-ਵੱਖ ਤਰ੍ਹਾਂ ਦੇ ਸਟਾਲ ਨੇ ਯੂਨੀਵਰਸਿਟੀ ਦੇ, ਹਰ ਡਿਪਾਰਟਮੈਂਟ ਦੇ ਜਿਹੜੇ ਆ ਉਹ ਲੱਗੇ ਹੋਏ ਆ, ਜਿਹੜੇ ਮਾਹਰ ਨੇ ਉਹਨਾਂ ਤੋਂ ਜਾਣਕਾਰੀ ਜਿਹੜੀ ਲੇਟੈਸਟ ਜਿਹੜੀ ਆ ਜਾਣਕਾਰੀ ਫਸਲਾਂ ਬਾਰੇ ਜਾਂ ਹੋਰ ਜੋ ਮਸ਼ੀਨਰੀ ਬਾਰੇ, ਉਹ ਸਾਰੀ ਜਾਣਕਾਰੀ, ਨਵੇਂ ਬੀਜ ਕਿਹੜੇ ਨੇ, ਨਵੀਆਂ ਟੈਕਨੀਕਸ ਕਿਹੜੀਆਂ ਖੇਤੀ ਵਿੱਚ ਆਈਆਂ, ਉਹ ਸਾਰੀਆਂ ਦੀ ਜਾਣਕਾਰੀ ਜਿਹੜੀ ਆ ਉਹ ਇੱਕ ਮੇਲੇ ਦੇ ਵਿੱਚੋਂ ਪ੍ਰਾਪਤ ਸਾਨੂੰ ਹੁੰਦੀ ਆ।
ਮੇਰਾ ਨਾਮ ਸਰਬਜੀਤ ਕੌਰ ਹੈ। ਅੱਜ ਅਸੀਂ ਸੋਮਾ ਸੈਲਫ ਹੈਲਪ ਗਰੁੱਪ ਦੀ ਸਟਾਲ ਲੈ ਕੇ ਪੀਏਯੂ ਕਿਸਾਨ ਮੇਲੇ ਵਿੱਚ ਹਾਜ਼ਰ ਹੋਏ ਹਾਂ, ਜਿੱਥੇ ਆ ਕੇ ਦੇਖਿਆ ਹੋਇਆ ਕਿ ਸਾਰਿਆਂ ਨੇ, ਵੈਸੇ ਤਾਂ ਬਹੁਤ ਵਧੀਆ ਲੱਗਿਆ ਕਿ ਸਾਰਿਆਂ ਨੇ ਸਟਾਲਾਂ ਲਗਾਈਆਂ ਹੋਈਆਂ ਆ, ਤੇ ਜਿਹਦੇ ਵਿੱਚ ਅਸੀਂ ਵੀ ਆਪਣੀ ਸੋਮਾ ਸੈਲਫ ਹੈਲਪ ਗਰੁੱਪ ਰੁੜਕਾ ਕਲਾਂ ਤੋਂ ਸਟਾਲ ਲਗਾਈ ਹੋਈ ਆ। ਸਟਾਲ ਦੇ ਵਿੱਚ ਅਸੀਂ ਅਚਾਰ, ਚਟਨੀਆਂ, ਮੁਰੱਬੇ, ਜੈਮ, ਜਿਵੇਂ ਕਿ ਹੁਣ ਅੱਜ ਕੱਲ੍ਹ ਬੱਚਿਆਂ ਨੂੰ ਬਹੁਤ ਜ਼ਿਆਦਾ ਪਸੰਦ ਹੈ, ਮਿਕਸ ਫਰੂਟ ਜੈਮ ਵੀ ਬਣਾਇਆ ਹੋਇਆ ਆ, ਅਤੇ ਆਮਲਾ ਮੁਰੱਬਾ, ਸਤਾਰਾਂ ਤਰ੍ਹਾਂ ਦਾ ਪਿੱਕਲ ਹੈ ਸਾਡਾ, ਅਤੇ ਹੋਰ ਵੀ ਜਿੱਦਾਂ ਮੇਲੇ ਵਿੱਚ ਆਏ ਕਿਸਾਨ ਬੀਬੀਆਂ ਅਤੇ ਭਰਾ ਸਾਰੇ ਦੇਖਦੇ ਨੇ ਅਤੇ ਸਮਾਨ ਲੈਂਦੇ ਨੇ। ਬਹੁਤ ਵਧੀਆ ਲੱਗ ਰਿਹਾ, ਕਿਸਾਨ ਮੇਲਾ ਬਹੁਤ ਭਰਿਆ ਭਰਿਆ ਲੱਗ ਰਿਹਾ ਆ, ਅਤੇ ਅਸੀਂ ਵੀ ਇਸ ਕਿਸਾਨ ਮੇਲੇ ਦਾ ਆਨੰਦ ਲੈ ਰਹੇ ਹਾਂ।
ਮੇਰਾ ਨਾਮ ਡਾਕਟਰ ਜਸਪ੍ਰੀਤ ਕੌਰ ਹੈ। ਮੈਂ ਮਾਈਕੋਲੋਜਿਸਟ ਮਸ਼ਰੂਮ ਹਾਂ ਡਿਪਾਰਟਮੈਂਟ ਆਫ ਮਾਈਕਰੋਬਾਇਓਲੋਜੀ 'ਚ ਪੀਏਯੂ ਲੁਧਿਆਣਾ ਦੇ ਵਿਖੇ। ਅੱਜ ਕਿਸਾਨ ਮੇਲਾ ਲੱਗਿਆ ਹੋਇਆ ਹੈ, ਕਿਸਾਨ ਮੇਲੇ ਦਾ ਪਹਿਲਾ ਦਿਨ ਹੈ। ਅਸੀਂ ਇੱਥੇ ਖੁੰਬਾਂ ਦੀ ਜਾਣਕਾਰੀ ਦੇਣ ਸੰਬੰਧੀ ਸਟਾਲ ਲਗਾਈ ਹੋਈ ਹੈ। ਇਸ ਇਸ ਸਟਾਲ ਦੇ ਵਿੱਚ ਅਸੀਂ ਸਾਡੇ ਵੱਲੋਂ ਸਿਫਾਰਿਸ਼ ਕੀਤੀਆਂ ਗਈਆਂ ਪੰਜਾਂ ਖੁੰਬਾਂ ਦੇ ਸੈਂਪਲ ਰੱਖੇ ਹਨ। ਇਸ ਤੋਂ ਇਲਾਵਾ ਅਸੀਂ ਸਰਦ ਖੁੰਬ ਰੁੱਤ ਦੀਆਂ ਖੁੰਬਾਂ ਦੇ ਜਿਹੜੀ ਹੈ ਪ੍ਰਦਰਸ਼ਨੀ ਲਾਈ ਹੋਈ ਹੈ। ਇਹ ਬਟਨ ਖੁੰਬ ਹੈ, ਇਹ ਢੀਂਗਰੀ ਖੁੰਬ ਹੈ, ਜਿਸ ਨੂੰ ਅਸੀਂ ਲਗਾ ਸਕਦੇ ਹਾਂ। ਢੀਂਗਰੀ ਖੁੰਬ ਜਿਹੜੀ ਹੈ ਉਹ ਬਹੁਤ ਹੀ ਵਧੀਆ ਖੁੰਬ ਹੈ, ਜਿਹਨੂੰ ਸਿੰਪਲ ਤੂੜੀ ਤੇ ਲਗਾ ਕੇ ਅਸੀਂ ਦੋ ਮਹੀਨਿਆਂ 'ਚ ਕ੍ਰੌਪ ਜਿਹੜੀ ਆ ਲੈ ਸਕਦੇ ਹਾਂ। ਅਸੀਂ ਇੱਥੇ ਫਾਰਮਰ ਨੂੰ ਜਾਣਕਾਰੀ ਦੇ ਰਹੇ ਹਾਂ ਕਿ ਇਹਦੀ ਕਾਸ਼ਤ ਕਿਵੇਂ ਕਰਨੀ ਹੈ, ਇਸ ਇਹਦੀ ਸੰਭਾਲ ਕਿਵੇਂ ਕਰ ਸਕਦੇ ਹਾਂ।
ਮੈਂ doctor Satinder Kaur, School of Agriculture Biotechnology P A U ਵਿੱਚ ਆ। ਅਸੀਂ ਇੱਥੇ ਕਣਕ ਦੀਆਂ ਜੰਗਲੀ ਕਿਸਮਾਂ ਦਿਖਾ ਰਹੇ ਹਾਂ ਫਾਰਮਰਸ ਨੂੰ ਕਿ ਜਦੋਂ ਅਸੀਂ ਕਣਕ ਨੂੰ ਸੋਧਣਾ, ਉਹਦੇ ਵਿੱਚ ਨਵੀਆਂ ਚੀਜ਼ਾਂ ਪਾਉਣੀਆਂ, ਕਣਕ ਦੇ ਵਿੱਚ ਕੋਈ ਵੀ ਬਿਮਾਰੀ ਆਉਂਦੀ ਹੈ ਜਾਂ ਆਪਾਂ ਨੂੰ ਉਹਦੇ ਵਿੱਚ ਕੋਈ ਕੁਆਲਿਟੀ ਦੀ ਕੋਈ ਚੀਜ਼ ਪਾਉਣੀ ਹੈ, ਤਾਂ ਸਾਡੇ ਕੋਲ ਜੰਗਲੀ ਕਣਕਾਂ ਦੀਆਂ ਬਹੁਤ ਸਾਰੀਆਂ ਕਿਸਮਾਂ ਹੈ, ਹਜ਼ਾਰਾਂ ਦੇ ਵਿੱਚ ਇਹ ਕਿਸਮਾਂ ਹੈ, ਜਿਨ੍ਹਾਂ ਦੇ ਵਿੱਚੋਂ ਅਸੀਂ ਜੀਨ ਲੈ ਕੇ ਆਪਣੀਆਂ ਕਣਕਾਂ ਦੇ ਵਿੱਚ ਪਾ ਕੇ ਉਹਨਾਂ ਦੇ ਵਿੱਚ ਹਰ ਬਿਮਾਰੀ ਦਾ ਇਲਾਜ ਕਰ ਸਕਦੇ ਹਾਂ ਤੇ ਉਹਨਾਂ ਦੇ ਵਿੱਚ ਹਰ ਤਰ੍ਹਾਂ ਦੀ ਕੁਆਲਿਟੀ ਇੰਪਰੂਵ ਕਰ ਸਕਦੇ ਹਾਂ।
ਅ, ਮੈਂ ਡਾਕਟਰ ਆਰ ਕੇ ਗਿੱਲ ਜੀ, Pulses section, department of plant plant breedings ਮੈਂ ਕੰਮ ਕਰਦੀ ਹਾਂ ਜੀ। ਅੱਜ ਇੱਥੇ ਆਪਣੇ ਕਿਸਾਨ ਮੇਲਾ ਲੱਗਿਆ ਹੋਇਆ ਹੈ ਤੇ ਅਸੀਂ ਦਾਲਾਂ ਦੀ ਜਿਹੜੀ ਕਾਸ਼ਤ ਹੈ, ਉਹਦੇ ਬਾਰੇ ਅਸੀਂ ਕਿਸਾਨ ਵੀਰਾਂ ਨੂੰ ਜਾਣਕਾਰੀ ਦੇ ਰਹੇ ਹਾਂ ਜੀ। ਇਹਦੇ 'ਚ ਜੀ ਅਸੀਂ ਜਿਹੜੀ ਸਾਡੀ ਗਰਮ ਰੁੱਤ ਦੀ ਮੂੰਗੀ ਹੈਗੀ ਹੈ, ਉਹਦੇ ਬਾਰੇ ਅਸੀਂ ਕਿਸਮਾਂ ਡਿਸਪਲੇ ਕੀਤੀਆਂ ਹੋਈਆਂ ਨੇ ਜੀ। ਐਸ ਐਮ ਐਲ ਅਠਾਰਾਂ ਸਤਾਈ ਹੈ ਜਿਹੜੀ, ਇਹ ਸਾਡੀ ਲੇਟੈਸਟ ਕਿਸਮ ਹੈਗੀ ਹੈ ਜੀ ਮੂੰਗੀ ਦੀ। ਇਹ ਆਪਾਂ ਵੀਹ ਮਾਰਚ ਤੋਂ ਦਸ ਅਪ੍ਰੈਲ ਇਹਦਾ ਢੁਕ ਢੁਕਵਾਂ ਸਮਾਂ ਹੈਗਾ ਜੀ ਬਿਜਾਈ ਦਾ, ਤੇ ਅਸੀਂ ਕਹਿੰਦੇ ਜੀ ਵੀ ਹੱਦ ਇਹਨੂੰ ਵੀਹ ਅਪ੍ਰੈਲ ਤੱਕ ਬੀਜੋ। ਸੋ ਮੂੰਗੀ ਤੋਂ ਬਾਅਦ ਸਾਡੇ ਕੋਲੇ ਗਰਮ ਰੁੱਤ ਵੇਲੇ ਆਪਾਂ ਮਾਂਹ ਵੀ ਬੀਜ ਸਕਦੇ ਹਾਂ ਜੀ। ਉਹਦੇ 'ਚ ਸਾਡੀਆਂ ਅਸੀਂ ਕਿਸਮਾਂ ਦੱਸੀਆਂ ਹੋਈਆਂ ਨੇ ਜੀ, ਗਿਆਰਾਂ ਸੈਂਤੀ ਹੈ ਜੀ, ਮਾਸ਼ ਇੱਕ ਹਜ਼ਾਰ ਅੱਠ ਹੈਗਾ। ਸੋ ਜਿਹੜੇ ਮਾਂਹ ਹੈਗੇ ਆਪਾਂ ਇਹ ਅਪ੍ਰੈਲ ਦੇ ਪਹਿਲੇ ਹਫ਼ਤੇ ਤੱਕ ਹੀ ਬੀਜ ਸਕਦੇ ਹਾਂ। ਸੋ ਮੂੰਗੀ ਤੇ ਮਾਂਹ ਇਹ ਦੋ ਆਪਣੇ ਕੋਲ ਹੈਗੀਆਂ ਨੇ, ਇਹ ਆਪਾਂ ਗਰਮ ਰੁੱਤ 'ਚ ਹੁਣ ਮਾਰਚ 'ਚ ਬੀਜ ਸਕਦੇ ਹਾਂ, ਤੇ ਅੱਗੇ ਸਾਡੇ ਕੋਲ ਸਾਉਣੀ ਰੁੱਤ ਦੀਆਂ ਕਿਸਮਾਂ ਵੀ ਹੈਗੀਆਂ ਨੇ ਜੀ।
ਮੇਰਾ ਨਾਮ ਮਹਿਕ ਗੁਪਤਾ ਹੈ। ਮੈਂ Department Plant Breeding and Genetics ਦੇ ਵਿੱਚ ਹੈ। ਇੱਥੇ ਅਸੀਂ ਲਾਈਆਂ ਹੋਈਆਂ ਨੇ ਸਰੋਂ ਦੀਆਂ ਫਸਲਾਂ ਦੀ ਪ੍ਰਦਰਸ਼ਨੀ। ਇਹਦੇ ਵਿੱਚ ਗੋਭੀ ਸਰੋਂ ਦੇ ਵਿੱਚ ਸਾਡੇ ਕੋਲ ਇੱਕ ਹਾਈਬ੍ਰਿਡ ਤੇ ਦੋ ਕਿਸਮਾਂ ਨੇ, ਹਾਈਬ੍ਰਿਡ ਪੀ ਜੀ ਐਸ ਐਚ ਸਤਾਰਾਂ ਸੌ ਸੱਤ ਤੇ ਕਿਸਮਾਂ ਦੇ ਵਿੱਚ ਜੀ ਐਸ ਸੀ ਛੇ ਤੇ ਜੀ ਐਸ ਸੀ ਸੱਤ।
ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਸਾਉਣੀ ਦੀਆਂ ਫਸਲਾਂ ਦੀ ਕਾਸ਼ਤ ਸੰਬੰਧੀ ਕਿਸਾਨ ਮੇਲਾ ਹਰ ਸਾਲ ਮਾਰਚ ਮਹੀਨੇ ਵਿੱਚ ਲਾਇਆ ਜਾਂਦਾ ਹੈ। ਇਸ ਲੜੀ ਵਿੱਚ ਜਿਹੜਾ ਸਾਡਾ ਮੁੱਖ ਮੇਲਾ ਹੈਗਾ, ਚੌਦਾਂ ਪੰਦਰਾਂ ਮਾਰਚ ਨੂੰ ਪੀਏਯੂ ਲੁਧਿਆਣਾ ਵਿਖੇ ਲਾਇਆ ਜਾਂਦਾ ਹੈ। ਨਰਮਾ ਕਪਾਹ ਸਾਉਣੀ ਦੀ ਇੱਕ ਖਾਸ ਤੌਰ ਤੇ ਪੰਜਾਬ ਦੇ ਦੱਖਣੀ ਪੱਛਮੀ ਜ਼ਿਲ੍ਹਿਆਂ ਦੀ ਪ੍ਰਮੁੱਖ ਫਸਲ ਹੈ। ਇਸ ਮੇਲੇ ਵਿੱਚ ਅਸੀਂ ਕਿਸਾਨ ਭਰਾਵਾਂ ਨੂੰ ਜਿਹੜੀਆਂ ਪੀਏਯੂ ਤੋਂ ਵਿਕਸਿਤ ਬੀਟੀ ਦੀਆਂ ਕਿਸਮਾਂ ਨੇ, P A U B T three, P A U B T two ਬਾਰੇ ਜਾਣਕਾਰੀ ਦੇ ਰਹੇ ਹਾਂ। ਇਸ ਤੋਂ ਇਲਾਵਾ ਅਸੀਂ ਜਿਹੜੀਆਂ ਪ੍ਰਾਈਵੇਟ ਕੰਪਨੀ ਦੀਆਂ ਬੀਟੀ ਦੀਆਂ ਦੋਗਲੀਆਂ ਕਿਸਮਾਂ ਨੇ, ਸਿਫਾਰਸ਼ ਜਿਹੜੀਆਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਆਪਣੇ ਤਜਰਬਿਆਂ ਤੋਂ ਬਾਅਦ ਸਿਫਾਰਸ਼ ਕਰਦੀ ਆ, ਉਹਨਾਂ ਬਾਰੇ ਕਿਸਾਨ ਭਰਾਵਾਂ ਨੂੰ ਅਸੀਂ ਸਲਾਹ ਦੇ ਰਹੇ ਹਾਂ ਕਿ ਜਿਹੜੀਆਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਸਿਫਾਰਸ਼ ਬੀਟੀ ਦੀਆਂ ਕਿਸਮਾਂ, ਜਿਵੇਂ ਕਿ ਆਰ ਸੀ ਐਚ ਸੱਤ ਸੌ ਤਿਹੱਤਰ, ਆਰ ਸੀ ਐਚ ਨੌ ਸੌ ਛੱਬੀ, ਆਰ ਸੀ ਐਚ ਅੱਠ ਸੌ ਇਕਵੰਜਾ, ਏ ਸੀ ਐਚ ਇੱਕ ਸੌ ਸਤੱਤਰ, ਏ ਸੀ ਐਚ ਇੱਕ ਸੌ ਤੇਤੀ ਆਦਿ ਕਿਸਮਾਂ ਦੀ ਹੀ ਸਿਫਾਰਸ਼ ਕੀਤੀ ਜਾਵੇ।
ਨਰਮੇ ਦੀਆਂ ਸੁਧਰੀਆਂ ਕਿਸਮਾਂ ਤੋਂ ਇਲਾਵਾ, ਕਿਉਂਕਿ ਇਹਦਾ ਜਿਹੜਾ ਜਿਹੜਾ ਕਲਚਰਲ ਪ੍ਰੈਕਟਿਸ ਪ੍ਰੈਕਟਿਸਿਸ ਨੇ, ਉਹ ਵੀ ਬਹੁਤ ਜ਼ਰੂਰੀ ਨੇ, ਕਿਉਂਕਿ ਨਰਮੇ ਦਾ ਝਾੜ ਅਸੀਂ ਤਾਂ ਹੀ ਵਧੀਆ ਲੈ ਸਕਦੇ ਹਾਂ ਕਿ ਕਿ ਉਹਦੇ ਨਾਲ ਜਿੱਥੇ ਅਸੀਂ ਵਧੀਆ ਸੁਧਰੀਆਂ ਕਿਸਮਾਂ ਦੀ ਕਾਸ਼ਤ ਕਰਨੀ ਹੈ, ਉਹਦੇ ਨਾਲ ਨਾਲ ਬਿਜਾਈ ਤੋਂ ਲੈ ਕੇ, ਖਾਸ ਕਰਕੇ ਰੌਣੀ ਤੋਂ ਲੈ ਕੇ ਹੀ ਇਹਦਾ ਜਿਹੜਾ ਵਧੀਆ ਪ੍ਰਬੰਧ ਹੋਏਗਾ, ਤਾਂ ਹੀ ਜਿਹੜਾ ਅਸੀਂ ਨਰਮੇ ਦਾ ਵਧੀਆ ਝਾੜ ਲੈ ਸਕਦੇ ਹਾਂ। ਰੌਣੀ ਦਾ ਤੋਂ ਮਤਲਬ ਮੇਰਾ ਜ ਭਾਵ ਹੈ ਕਿ ਇਹਦੀ ਭਰਵੀਂ ਰੌਣੀ ਹੋਣੀ ਚਾਹੀਦੀ ਹੈ, ਚੰਗੇ ਪਾਣੀ ਦੇ ਨਾਲ ਹੋਣੀ ਚਾਹੀਦੀ ਹੈ, ਮਾੜੇ ਪਾਣੀ ਨਾਲ ਨਰਮੇ ਦੀ ਰੌਣੀ ਜਿਹੜੀ ਉਹ ਨਹੀਂ ਕਰਨੀ ਚਾਹੀਦੀ। ਅਤੇ ਇਸ ਤੋਂ ਬਾਅਦ ਜਿਹੜਾ ਇਹਦਾ ਖਾਦ ਖੁਰਾਕ ਹੈ, ਜਿਹੜੀ ਇਹਦੀ ਜਿਹੜੀ ਖਾਦਾਂ ਦੀ ਵਰਤੋਂ ਕਰਨੀ ਹੈ, ਉਹ ਵੀ ਸੰਤੁਲਿਤ ਰੂਪ ਦੇ ਵਿੱਚ ਹੀ ਕਰਨੀ ਹੈ।
ਮੇਰਾ ਨਾਮ ਡਾਕਟਰ ਜਵਾਲਾ ਜਿੰਦਲ ਹੈ ਜੀ। ਮੈਂ ਮੱਕੀ ਸੈਕਸ਼ਨ ਦੇ ਵਿੱਚ ਕੀਟ ਵਿਗਿਆਨੀ ਹਾਂ ਤੇ ਅੱਜ ਅਸੀਂ ਮੱਕੀ ਦੀ ਪ੍ਰਦਰਸ਼ਨੀ ਪਲਾਟ ਬਾਰੇ ਤੁਹਾਨੂੰ ਦੱਸਾਂਗੇ ਜੀ।
ਮੱਕੀ ਆਪਦੇ ਆਪ ਦੇ ਵਿੱਚ ਹੀ ਬਹੁਤ ਵਿਭਿੰਨਤਾ ਭਰਪੂਰ ਫਸਲ ਹੈ। ਇਹ ਅਸੀਂ ਦਾਣਿਆਂ ਲਈ ਵੀ ਬਣਾ ਸਕਦੇ ਹਾਂ, ਦਾਣਿਆਂ ਨੂੰ ਅੱਗੇ ਅਸੀਂ ਪੋਲਟਰੀ ਲਈ ਵਰਤ ਸਕਦੇ ਹਾਂ, ਇੰਡਸਟਰੀ ਦੇ ਵਿੱਚ ਐਥੇਨੋਲ ਦਾ ਸੁਣਿਆ ਹੋਣਾ। ਇਸ ਤੋਂ ਇਲਾਵਾ ਸਾਡੇ ਕੋਲ ਸਪੈਸ਼ਲ ਕਿਸਮਾਂ ਹਨ, ਜਿਵੇਂ ਕਿ ਆਹ ਜੇ ਸੀ ਚਾਰ ਕਿਸਮ ਹੈ, ਇਹ ਆਟੇ ਬਣਾਉਣ ਲਈ ਬਹੁਤ ਕੰਮ ਆਉਂਦੀ ਹੈ। ਦੂਜੀ ਕਿਸਮ ਹੈ ਜਿਵੇਂ ਕਿ ਜੇ ਸੀ ਬਾਰਾਂ, ਇਹਦਾ ਤੁਸੀਂ ਆਪਣਾ ਜਿਹੜੇ ਰੇਨ ਫੈਡ ਹੈ, ਜਿੱਥੇ ਬਰਾਨੀ ਏਰੀਆ ਉੱਥੇ ਲਾ ਸਕਦੇ ਹੋ। ਉਹਦੇ ਨਾਲ ਨਾਲ ਕੀ ਹੈ ਕਿ ਇਹਦਾ ਤੁਸੀਂ ਬੀਜ ਵੀ ਰੱਖ ਸਕਦੇ ਹੋ। ਹਾਈਬ੍ਰਿਡ ਕਿਸਮਾਂ ਦਾ ਬੀਜ ਤੁਹਾਨੂੰ ਹਰ ਸਾਲ ਲੈਣਾ ਪੈਣਾ ਹੈ, ਇਹਦਾ ਬੀਜ ਤੁਸੀਂ ਆਪ ਰੱਖ ਸਕਦੇ ਹੋ। ਉਦੋਂ ਵੀ ਨਾ ਅਸੀਂ ਇੱਥੇ ਦਿਖਾਇਆ ਗਿਆ ਹੈ ਕਿ ਮੱਕੀ ਦੇ ਵਿੱਚ ਸਵੀਟ ਕੋਰਨ, ਜਿਵੇਂ ਕਿ ਤੁਸੀਂ ਦੇਖਿਆ ਨਾ ਆਪਾਂ ਮਾਲ ਦੇ ਵਿੱਚ ਵਿਆਹਾਂ 'ਚ ਜਾਂਦੇ ਹੈਗੇ, ਮਿੱਠੀ ਮੱਕੀ ਮਿਲਦੀ ਹੈ, ਉਹੀ ਮੱਕੀ ਤੁਸੀਂ ਆਪ ਵੀ ਵਰਤ ਸਕਦੇ ਹੋ, ਖਿੱਲਾਂ ਵਾਲੀ ਮੱਕੀ। ਸੋ ਇਹ ਸਾਰੀ ਟੈਕਨੋਲੋਜੀ ਸਾਡੇ ਕੋਲ ਉਪਲਬਧ ਹੈ, ਅਲੱਗ-ਅਲੱਗ ਢੰਗ ਨਾਲ ਤੁਸੀਂ ਵਰਤ ਸਕਦੇ ਆ। ਜੇ ਅਸੀਂ ਮੱਕੀ ਨੂੰ ਹੋਰ ਪ੍ਰਫੁੱਲਤ ਕਰਾਂਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਖੇਤੀ ਵਿਭਿੰਨਤਾ ਲਿਆਵਾਂਗੇ, ਪੰਜਾਬ ਦੇ ਵਿੱਚ ਜਿਹੜਾ ਪਾਣੀ ਦਾ ਘਾਟਾ ਹੋ ਰਿਹਾ ਹੈ ਉਹਨੂੰ ਵੀ ਪੂਰਾ ਕਰਨ ਦੇ ਵਿੱਚ ਸਹਾਈ ਹੋ ਸਕਦੀ ਹੈ।
ਕਿਸਾਨ ਵੀਰੋ, ਤੁਸੀਂ ਦੇਖੇ ਫਿਰ ਇਸ ਮੇਲੇ ਦੇ ਵਿੱਚ ਰੰਗ ਕਿਵੇਂ ਸਾਨੂੰ ਖੇਤੀ ਮਾਹਰ ਜਾਣਕਾਰੀ ਦੇ ਰਹੇ ਆ, ਵੱਖ-ਵੱਖ ਫਸਲਾਂ ਦੇ ਸੰਬੰਧੀ ਤਕਨੀਕੀ ਗਿਆਨ ਦੇ ਰਹੇ ਆ। ਸੋ ਕਿਸਾਨ ਵੀਰੋ, ਇਸ ਕਿਸਾਨ ਮੇਲੇ ਤੋਂ ਤੁਸੀਂ ਬਹੁਤ ਕੁਝ ਸਿੱਖਿਆ ਤੇ ਆਉਣ ਵਾਲੇ ਸਮੇਂ ਦੇ ਫਿਰ ਤੁਹਾਨੂੰ ਕਿਸੇ ਨਾ ਕਿਸੇ ਮੇਲੇ ਦੇ ਵਿੱਚ ਲੈ ਕੇ ਚੱਲਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।
ਅੱਜ ਅਸੀਂ ਪਹੁੰਚੇ ਹਾਂ ਗੁਰੂ ਅੰਗਦ ਦੇਵ ਵੈਟਰਨਰੀ ਤੇ ਐਨੀਮਲ ਸਾਇੰਸ ਯੂਨੀਵਰਸਿਟੀ ਲੁਧਿਆਣਾ ਦੇ ਪਸ਼ੂ ਪਾਲਣ ਮੇਲੇ ਦੇ ਵਿੱਚ। ਮੇਲਾ ਜਿਹੜਾ ਹੈ ਸਾਲ ਦੇ ਵਿੱਚ ਦੋ ਵਾਰ ਲਾਇਆ ਜਾਂਦਾ ਹੈ ਤੇ ਇਸ ਵਾਰ ਦਾ ਜਿਹੜਾ ਇਹ ਮਾਰਚ ਦਾ ਮੇਲਾ ਹੈ, ਇਹਦੇ ਵਿੱਚ ਵਿਸ਼ੇਸ਼ ਤੌਰ ਤੇ ਇਹਨਾਂ ਨੇ ਨਾਅਰਾ ਰੱਖਿਆ ਹੈ, ਪਸ਼ੂਆਂ ਵਿੱਚ ਦੇਸੀ ਉਪਚਾਰ, ਘੱਟ ਲਾਗਤ, ਵੱਧ ਪੈਦਾਵਾਰ। ਅਸੀਂ ਹੁਣ ਮੇਲੇ 'ਚ ਚੱਲਾਂਗੇ ਤੇ ਵੇਖਦੇ ਹਾਂ ਵੱਖੋ ਵੱਖਰੇ ਸਟਾਲਾਂ ਤੇ ਜਾ ਕੇ ਕਿ ਕੀ ਕੁਝ ਮੇਲੇ ਵਿੱਚ ਨਵਾਂ ਪ੍ਰਜ- ਪ੍ਰਦਰਸ਼ਿਤ ਕੀਤਾ ਗਿਆ ਤੇ ਕਿਸ ਤਰੀਕੇ ਨਾਲ ਸਾਡੇ ਕਿਸਾਨ ਵੀਰ ਇਹਦਾ ਲਾਹਾ ਲੈ ਸਕਦੇ ਨੇ। ਆਓ ਚੱਲਦੇ ਹਾਂ ਤੇ ਮੇਲਾ ਵੇਖਦੇ ਹਾਂ ਫਿਰ ਤੁਰ ਕੇ।
ਮੈਂ doctor Jatinder Mahindru, professor, department of surgery and radiology, ਤੇ ਅ, ਅੱਜ ਕਿਸਾਨ ਮੇਲੇ ਤੇ ਸਾਡਾ ਸਰਜਰੀ ਦਾ ਸਟਾਲ ਲੱਗਿਆ ਹੋਇਆ ਹੈ ਤੇ ਇੱਥੇ ਸਾ- ਅ, ਅਸੀਂ ਸਰਜਰੀ ਰਾਹੀਂ ਠੀਕ ਹੋਣ ਵਾਲੇ ਬਿਮਾਰੀਆਂ ਦਾ ਇਲਾਜ ਜਿਹੜਾ ਹੈ ਉਹ ਦਿਖਾ ਰਹੇ ਹਾਂ। ਤੇ ਇਹ ਜਿਹੜੀ ਰਾਡਾਂ ਹੈ, ਇਹ ਸਾਡੇ ਯੂਨੀਵਰਸਿਟੀ ਨੇ ਆਪਣੇ ਅ, ਆਪ ਆਪ ਬਣਾਈਆਂ, ਇੱਥੇ ਹੀ ਬਣਾਈਆਂ, ਤੇ ਇਹਦੇ ਨਾਲ ਕੁੱਤੇ ਦੀ ਹੱਡੀ ਦਾ, ਟੁੱਟੀ ਹੱਡੀ ਦਾ ਇਲਾਜ ਹੋ ਜਾਂਦਾ ਹੈ। ਤੇ ਇਹ ਜਿਹੜੀ ਪਲੇਟਾਂ ਹੈ, ਇਹ ਵੀ ਯੂਨੀਵਰਸਿਟੀ ਨੇ ਆਪ ਹੀ ਬਣਾਈਆਂ ਤੇ ਸਾਡੇ ਵਿਗਿਆਨਿਕਾਂ ਨੇ ਇਹ ਡਿਜ਼ਾਈਨ ਕੀਤੀਆਂ ਪਲੇਟਾਂ ਤੇ ਪਲੇਟਾਂ ਬਣਾਈਆਂ ਤਾਂ ਕਿ ਇਹਦੇ ਨਾਲ ਹੱਡੀ ਦਾ ਇਲਾਜ ਹੋ ਸਕੇ। ਜੇ ਦੰਦ ਦਾ ਟੁੱਟ ਜਾਂਦਾ ਤੇ ਉਹਦੇ ਉੱਤੇ ਨਵਾਂ ਕੈਪ ਲੱਗ ਜਾਂਦਾ ਤੇ ਇਹ ਕੈਪ ਨਵਾਂ ਲਾ ਸਕਦੇ ਆ। ਇਹ ਵੀ ਸਾਡੇ ਸਾਇੰਸਦਾਨਾਂ ਨੇ ਇੱਥੇ ਬਣਾਈ ਹੈ। ਇਹ ਜਿਹੜਾ ਹੈ, ਇਹ ਛੋਟੇ ਜਾਨਵਰਾਂ 'ਚ ਪੱਥਰੀਆਂ ਹੁੰਦੀਆਂ, ਜਿੱਦਾਂ ਬੰਦੇ ਬੰਦੇ 'ਚ ਵੀ ਪੱਥਰੀਆਂ ਹੁੰਦੀਆਂ, ਛੋਟੇ ਜਾਨਵਰਾਂ 'ਚ ਵੀ ਪੱਥਰੀਆਂ ਹੁੰਦੀਆਂ, ਪਿਸ਼ਾਬ ਦੀ ਥੈਲੀ 'ਚ ਪੱਥਰੀਆਂ ਹੁੰਦੀਆਂ। ਇਹ ਸਾਰੀ ਪੱਥਰੀਆਂ ਛੋਟੇ ਜਾਨਵਰਾਂ ਦੇ ਪਿਸ਼ਾਬ ਦੀ ਥੈਲੀ 'ਚੋਂ ਨਿਕਾਲੀਆਂ ਹੋਈਆਂ। ਗਾਵਾਂ ਮੱਝਾਂ 'ਚ ਜਿਹੜੇ ਪਲਾਸਟਿਕ ਖਾ ਲੈਂਦੀਆਂ ਤੇ ਪਲਾਸਟਿਕ ਪੇਟ ਦੇ ਅੰਦਰ ਜਾ ਕੇ ਇਸ ਤਰ੍ਹਾਂ ਦਾ ਬਣ ਜਾਂਦਾ ਹੈ ਗੋਲਾ, ਇਹਦੇ ਨਾਲ ਗੋਹੇ ਦਾ ਬੰਨ ਪੈ ਜਾਂਦਾ ਤੇ ਇਹ ਪਲਾਸਟਿਕ ਕੱਢਿਆ ਹੈ ਆਪਰੇਸ਼ਨ ਰਾਹੀਂ। ਆਂਤੜੀਆਂ ਦੇ ਵਿੱਚ ਪੱਥਰੀ ਬਣ ਜਾਂਦੀ ਹੈ, ਆਂਤੜੀਆਂ ਦਾ ਬੰਨ ਪੈ ਜਾਂਦਾ ਤੇ ਆਂਤੜੀਆਂ ਦੇ ਵਿੱਚ ਪੱਥਰੀ ਬਣ ਜਾਂਦੀ ਹੈ, ਉਹ ਆਪਰੇਸ਼ਨ ਰਾਹੀਂ ਕਰਕੇ ਨਿਕਾਲਿਆ ਹੋਇਆ।
ਮੇਰਾ ਨਾਮ ਡਾਕਟਰ ਵਰਿੰਦਰ ਉੱਪਲ ਹੈ ਔਰ ਮੈਂ ਕਾਲਜ ਆਫ ਵੈਟਰਨਰੀ ਸਾਇੰਸ ਦੇ ਵਿੱਚ ਡਿਪਾਰਟਮੈਂਟ ਹੈਗਾ ਵੈਟਰਨਰੀ ਅਨੈਟਮੀ, ਉਹਦੇ ਵਿੱਚ ਪ੍ਰੋਫੈਸਰ ਹੈ। ਇੱਥੇ ਪਸ਼ੂ ਪਾਲਣ ਮੇਲਾ ਲੱਗਿਆ ਹੋਇਆ, ਸਾਡੀ ਯੂਨੀਵਰਸਿਟੀ ਹੈ ਇਹ Guru Angad Dev Veterinary and Animal Science University. ਸਾਡੇ ਵਿਭਾਗ ਦੇ ਇੱਥੇ ਡਿਫਰੈਂਟ ਵੱਖਰੇ ਵੱਖਰੇ ਮਾਡਲ ਲਗਾਏ ਹੈ। ਸਾਡੇ ਵਿਭਾਗ ਦਾ ਮੇਨ ਜਿਹੜਾ ਮਕਸਦ ਹੈ, ਉਹ ਹੈ ਕਿ ਅਸੀਂ ਜਿਹੜੇ ਬੱਚੇ ਇੱਥੇ ਡਾਕਟਰ ਬਣਨ ਆਉਂਦੇ ਹੈ, ਉਹਨਾਂ ਨੂੰ ਬਾਡੀ ਸਟਰਕਚਰ ਦੀ ਜਾਣਕਾਰੀ ਦਿੰਦੇ ਆ ਤੇ ਅਸੀਂ ਆਪਣੇ ਸਟਾਲ ਤੇ ਡਿਫਰੈਂਟ ਡਿਫਰੈਂਟ ਮਾਡਲਸ ਰੱਖੇ ਹੈ। ਪਹਿਲਾਂ ਅਸੀਂ ਤੁਸੀਂ ਦੇਖ ਸਕਦੇ ਹੋ ਸਾਹਮਣੇ, ਇਹ ਸਾਡੇ ਪਲਾਸਟੀਨੇਟਿਡ ਸਪੈਸੀਮਨ ਹੈ। ਪਹਿਲਾਂ ਅਸੀਂ ਫਾਰਮਲਿਨ ਯੂਜ਼ ਕਰਦੇ ਸੀ ਐਨੀਮਲਸ ਨੂੰ ਦੇ ਜਿਹੜੇ ਮਾਡਲ ਸਪੈਸੀਮਨ ਹੈਗੇ, ਇਹਨਾਂ ਨੂੰ ਪ੍ਰੀਜ਼ਰਵ ਕਰਨ ਵਾਸਤੇ, ਬਟ ਅੱਜ ਕੱਲ੍ਹ ਨਵੀਂ ਟੈਕਨੀਕ ਆਈ ਹੈ ਜਿਹਦੇ ਵਿੱਚ ਕਿ ਅਸੀਂ ਫਾਰਮਲਿਨ ਯੂਜ਼ ਨਹੀਂ ਕਰਦੇ ਤੇ ਇਹ ਜਿਹੜੇ ਸਾਰੇ ਤੁਸੀਂ ਸਪੈਸੀਮਨ ਦੇਖ ਰਹੇ ਹੋ, ਇਹ ਸਾਰੇ ਅਸਲੀ ਐਨੀਮਲ ਦੇ ਸਪੈਸੀਮਨ ਹੈ, ਜਿਹੜੀ ਕਿ ਇੱਕ ਸਪੈਸ਼ਲ ਟੈਕਨੀਕ ਹੈ ਜਿਸ ਨੂੰ ਕਿ ਪਲਾਸਟੀਨੇਟਿਡ ਟੈਕਨੀਕ ਜਾਂ ਉਹਨੂੰ ਟੈਕਸੀਡਰਮੀ ਟੈਕਨੀਕ ਕਹਿੰਦੇ ਆ।
ਮੇਰਾ ਨਾਮ ਡਾਕਟਰ ਮਨਦੀਪ ਸਿੰਘ ਵੱਲ, ਮੈਂ ਪਸ਼ੂ ਬਿਮਾਰੀ ਖੋਜ ਕੇਂਦਰ ਵਿੱਚ ਪ੍ਰਿੰਸੀਪਲ ਸਾਇੰਸਦਾਨ ਅਤੇ ਮੁਖੀ ਵਜੋਂ ਸੇਵਾ ਨਿਭਾ ਰਿਹਾ ਹਾਂ। ਸੋ ਇਹ ਜਿਹੜਾ ਸਾਡਾ ਸਟਾਲ ਹੈ ਪਸ਼ੂ ਬਿਮਾਰੀ ਖੋਜ ਕੇਂਦਰ, ਪਸ਼ੂ ਬਿਮਾਰੀ ਖੋਜ ਕੇਂਦਰ ਦਾ ਜਿਹੜਾ ਮੁੱਖ ਮੰਤਵ ਹੈ ਉਹ ਹੈ ਪਸ਼ੂਆਂ ਵਿੱਚ ਲੈਬੋਰਟਰੀ ਸਹੂਲਤਾਂ ਪ੍ਰਦਾਨ ਕਰਨੀਆਂ, ਜਾਨਵਰਾਂ ਦੀਆਂ ਬਿਮਾਰੀਆਂ ਵਿੱਚ ਇਲਾਜ ਇਲਾਜ ਤੋਂ ਪਹਿਲਾਂ ਜਿਹੜੀ ਪਛਾਣ, ਬਿਮਾਰੀਆਂ ਦੀ ਪਛਾਣ ਆ, ਉਹਨਾਂ ਵਿੱਚ ਸਹਾਈ ਹੋਣਾ। ਇਸ ਤੋਂ ਇਲਾਵਾ ਪਸ਼ੂਆਂ ਵਿੱਚ ਜਿਹੜੀਆਂ ਮਹਾਂਮਾਰੀਆਂ ਨੇ, ਜਿਵੇਂ ਕਿ ਕੁਛ ਬਿਮਾਰੀਆਂ ਮੂੰਹ ਖੁਰ ਹੋ ਗਈ, ਗਲ ਘੋਟੂ ਹੋ ਗਈ, ਲੰਪੀ ਚਮੜੀ ਦੀ ਬਿਮਾਰੀ, ਜਿਹੜੀਆਂ ਮਹਾਂਮਾਰੀ ਦੇ ਰੂਪ ਵਿੱਚ ਸਾਹਮਣੇ ਆਉਂਦੀਆਂ ਹਨ, ਉਹਨਾਂ ਦੀ ਪਛਾਣ ਕਰਨੀ, ਉਹਨਾਂ ਦੇ ਬਚਾਅ ਲਈ ਜਿਹੜੇ ਪਸ਼ੂ ਪਾਲਕ ਵੀਰਾਂ ਨੂੰ ਜ਼ਰੂਰੀ ਨੁਕਤੇ ਜਿਹੜੇ ਉਹ ਦੱਸਣੇ। ਫਿਰ ਇਸ ਤੋਂ ਇਲਾਵਾ ਪਸ਼ੂਆਂ ਵਿੱਚ ਜਿਹੜੇ ਕੁਛ ਬਿਮਾਰੀਆਂ ਹੁੰਦੀਆਂ ਨੇ, ਜਿਨ੍ਹਾਂ ਵਿੱਚ ਫਾਰਮ ਦੀ ਟੈਸਟਿੰਗ ਬਹੁਤ ਵੱਡੀ ਇੰਪੋਰਟੈਂਟ ਚੀਜ਼ ਹੁੰਦੀ ਹੈ, ਉਸ ਫਾਰਮ ਦੀ ਟੈਸਟਿੰਗ ਜਿਵੇਂ ਕਿ ਬਰੂਸੈਲਾ ਦੀ ਬਿਮਾਰੀ, ਟੀ ਬੀ ਦੀ ਬਿਮਾਰੀ, ਜੇ ਡੀ ਦੀ ਬਿਮਾਰੀ, ਇਹ ਬਿਮਾਰੀਆਂ ਜਿਹੜੀਆਂ ਇਹਨਾਂ ਦਾ ਟੈਸਟ ਵੀ ਅਸੀਂ ਕਰਦੇ ਹਾਂ। ਸਾਡੇ ਕੋਲ ਇੱਥੇ ਯੂਨੀਵਰਸਿਟੀ ਦਾ ਜਿਹੜਾ ਪਸ਼ੂ ਹਸਪਤਾਲ ਹੈ, ਉਸ ਵਿੱਚ ਤਿੰਨ ਲੈਬੋਰਟਰੀਆਂ ਨੇ, ਜਿਹੜੀ ਕਿ clinical diagnostic laboratory, clinical microbiology laboratory ਤੇ ਮੋਲੀਕੂਲਰ ਡਾਇਗਨੋਸਟਿਕ ਲੈਬੋਰਟਰੀ। ਇਹ ਲੈਬੋਰਟਰੀਆਂ ਜਿਹੜੀਆਂ, ਇਹਨਾਂ ਵਿੱਚ ਕਈ ਤਰ੍ਹਾਂ ਦੀਆਂ ਸੁਵਿਧਾਵਾਂ ਨੇ, ਜਿਵੇਂ ਅੱਜ ਕੱਲ੍ਹ ਇਨਸਾਨਾਂ ਵਿੱਚ ਕਈ ਤਰ੍ਹਾਂ ਦੇ ਖੂਨ ਦੇ ਟੈਸਟ ਹੁੰਦੇ ਨੇ, ਉਹ ਸਾਰੇ ਟੈਸਟ ਇੱਥੇ ਕੀਤੇ ਜਾਂਦੇ ਹਨ। ਕਈ ਤਰ੍ਹਾਂ ਦੇ ਹਾਰਮੋਨ ਦੀ ਵਾਧ ਘਾਟ, ਉਹਨਾਂ ਬਾਰੇ ਜਾਂਚ ਕੀਤੀ ਜਾਂਦੀ ਹੈ। ਪਸ਼ੂ ਵਿੱਚ ਪਰਜੀਵੀ ਰੋਗਾਂ ਲਈ ਗੋਹੇ ਦੀ, ਖੂਨ ਦੀ, ਚਮੜੀ ਦੀ ਜਾਂਚ ਕੀਤੀ ਜਾਂਦੀ ਹੈ।
ਪਸ਼ੂ ਵਿੱਚ ਜੇ ਕੈਂਸਰ ਦੀ ਪਛਾਣ ਲਈ ਗਿਲਟੀਆਂ ਦਾ ਜਿਹੜਾ ਹੈਗਾ ਪਾਣੀ, ਉਹਦੀ ਜਾਂਚ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਪਸ਼ੂ ਵਿੱਚ ਜੇ ਇਨਫੈਕਸ਼ਨ ਵਗੈਰਾ ਲਈ ਕਈ ਵਾਰੀ ਪਸ ਦਾ ਸੈਂਪਲ ਆ, ਪੀਕ ਪੈ ਜਾਂਦੀ ਹੈ, ਉਸ ਵਿੱਚ ਕਿਹੜੀ ਐਂਟੀਬਾਇਓਟਿਕ ਕਾਰਗਰ ਹੋਊਗੀ, ਸਹਾਈ ਹੋਊਗੀ, ਉਹਦੇ ਲਈ ਜਾਂਚ ਕੀਤੀ ਜਾਂਦੀ ਹੈ। ਪਸ਼ੂਆਂ ਵਿੱਚ ਤੂ ਜਾਣ ਦੀ ਬਿਮਾਰੀ, ਜਿਵੇਂ ਪਸ਼ੂ ਬੱਚਾ ਸੁੱਟ ਦਿੰਦੇ ਹਨ, ਉਸ ਲਈ ਜਿਹੜਾ ਪਸ਼ੂ ਜਿਹੜਾ ਬਿਮਾਰ ਪਸ਼ੂ ਆ ਉਸ ਦੀ ਵੀ ਅਤੇ ਬੱਚੇ ਦੀ ਵੀ ਜਾਂਚ ਕੀਤੀ ਜਾਂਦੀ ਕਿ ਕਿਹੜੀ ਬਿਮਾਰੀ ਹੋ ਸਕਦੀ ਹੈ।
ਮੈਂ ਡਾਕਟਰ ਸਿਮਰਨਪ੍ਰੀਤ ਕੌਰ, ਸਹਿਯੋਗੀ professor, Centre for One Health, Guru Angad Dev Veterinary ਅਤੇ ਐਨੀਮਲ ਸਾਇੰਸ ਯੂਨੀਵਰਸਿਟੀ। ਸੋ ਅੱਜ ਅਸੀਂ ਆਪਣੇ ਡਿਪਾਰਟਮੈਂਟ ਦੇ ਸਟਾਲ ਵਿੱਚ ਫਾਰਮਰਸ, ਕਿਸਾਨਾਂ ਵਾਸਤੇ ਕੁਝ ਮਾਡਲ ਰੱਖੇ ਹਨ। ਸੋ ਸਭ ਤੋਂ ਪਹਿਲਾਂ ਤਾਂ ਬਾਇਓ ਸਿਕਿਉਰਿਟੀ ਦਾ ਮਾਡਲ ਹੈ, ਜਿਹਦੇ ਵਿੱਚ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਜਿਹੜੀ ਜੈਵਿਕ ਸੁਰੱਖਿਆ ਹੈ, ਜੈਵਿਕ ਸੁਰੱਖਿਆ ਦਾ ਭਾਵ ਕਿ ਸੂਖਮ ਜੀਵਾਂ ਨੂੰ ਕਿਵੇਂ ਅਸੀਂ ਆਪਣੇ ਫਾਰਮ ਤੇ ਐਂਟਰੀ ਤੋਂ ਬਚਾਉਣਾ ਹੈ ਅਤੇ ਕੀ ਪ੍ਰਕਿਰਿਆਵਾਂ ਵਰਤਣੀਆਂ ਹਨ ਕਿ ਸਾਡਾ ਜਿਹੜਾ ਫਾਰਮ ਹੈ ਉਹ ਬਿਮਾਰੀਆਂ ਤੋਂ ਬਚੇ। ਫਿਰ ਅਸੀਂ ਆਪਣੇ ਪਸ਼ੂ ਪਾਲਕ ਵੀਰਾਂ ਨੂੰ ਅਵੇਅਰਨੈਸ ਦਿੰਦੇ ਹਾਂ ਸਾਫ਼ ਸੁਥਰਾ ਦੁੱਧ ਉਤਪਾਦਨ, ਜਿਹਦੇ ਵਿੱਚ ਅਸੀਂ ਗਲਤ ਮਾਪਦੰਡ ਤੇ ਸਹੀ ਤਰੀਕੇ ਦੁੱਧ ਉਤਪਾਦਨ ਦੇ ਕੀ ਹਨ, ਉਹ ਸਾਰੇ ਇੱਥੇ ਕਵਰ ਕੀਤੇ ਹਨ ਕਿ ਕਿਵੇਂ ਪਸ਼ੂ ਨੂੰ ਸਾਫ਼ ਸੁਥਰਾ ਤੇ ਤੰਦਰੁਸਤ ਰੱਖਣਾ ਹੈ, ਜਿਹੜਾ ਦੁੱਧ ਚੁਆਈ ਵਾਲਾ ਵਿਅਕਤੀ ਉਹ ਵੀ ਤੰਦਰੁਸਤ ਹੋਣਾ ਚਾਹੀਦਾ ਹੈ, ਵਾਤਾਵਰਨ ਸਵੱਛ ਹੋਣਾ ਚਾਹੀਦਾ ਹੈ ਅਤੇ ਦੁੱਧ ਚੁਆਈ ਵਾਲੇ ਭਾਂਡੇ ਵੀ ਸਹੀ ਹੋਣੇ ਚਾਹੀਦੇ ਹਨ। ਸੋ ਇਹ ਅਸੀਂ ਇਸ ਮਾਡਲ ਵਿੱਚ ਕਵਰ ਕੀਤਾ ਹੈ। ਤੀਸਰਾ, ਅਸੀਂ ਬਰੂਸੇਲੋਸਿਸ ਦੇ ਮਾਡਲ ਵਿੱਚ ਕਵਰ ਕੀਤਾ ਹੈ ਕਿ ਬਰੂਸੇਲੋਸਿਸ ਜਿਹੜੀ ਹੈ ਇਹ ਇੱਕ ਬੈਕਟੀਰੀਅਲ ਰੋਗ ਹੈ, ਜਿਹੜੀ ਪਸ਼ੂ ਪਾਲਕਾਂ ਦੇ ਵਿੱਚ ਜੇ ਪ੍ਰੋਪਰ ਪ੍ਰੀਕਾਸ਼ਨਸ ਨਾ ਲਓ ਤਾਂ ਫੈਲ ਸਕਦੀ ਹੈ।
ਮੈਂ ਡਾਕਟਰ ਪਮਿੰਦਰਪਾਲ ਸਿੰਘ ਬਰਾੜ, ਪ੍ਰੋਫੈਸਰ, ਵੈਟਰਨਰੀ ਪੈਥੋਲੋਜੀ ਵਿਭਾਗ, Guru Angad Dev Veterinary and Animal Sciences University. ਅੱਜ ਸਾਡੇ ਕਿਸਾਨ ਮੇਲੇ ਦਾ, ਇਹ ਪਸ਼ੂ ਪਾਲਕ ਮੇਲੇ ਦਾ ਪਹਿਲਾ ਦਿਨ ਹੈ ਤੇ ਵੱਖ-ਵੱਖ ਵਿਭਾਗਾਂ ਵੱਲੋਂ, ਗੁਰੂ ਅੰਗਦ ਦੇਵ ਵੈਟਰਨਰੀ ਯੂਨੀਵਰਸਿਟੀ ਦੇ ਕਈ ਵਿਭਾਗ ਹੈਗੇ ਆ, ਕਈ ਕਾਲਜ ਹੈਗੇ ਤੇ ਉਹਨਾਂ ਦੇ ਅੱਗੇ ਕਈ ਵਿਭਾਗ ਹੈਗੇ, ਤੇ ਉਹਨਾਂ ਦੇ ਵਿੱਚੋਂ ਸਾਡਾ ਇੱਕ ਵਿਭਾਗ ਹੈ ਵੈਟਰਨਰੀ ਪੈਥੋਲੋਜੀ। ਇਸ ਵਿਭਾਗ ਦਾ ਜਿਹੜਾ ਹੈਗਾ ਮੇਨ ਕੰਮ ਹੈਗਾ ਬਿਮਾਰੀਆਂ ਦੀ ਬਿਮਾਰੀਆਂ ਦੀ ਜਾਂਚ ਕਰਨੀ ਹੈਗੀ ਕਿ ਪਸ਼ੂ ਕਿਹੜੀ ਬਿਮਾਰੀ ਤੋਂ ਗ੍ਰਸਤ ਹੈ। ਸੋ ਜਦੋਂ ਵੀ ਕੋਈ ਜਾਨਵਰ ਆਉਂਦਾ ਹੈਗਾ ਕਲੀਨਿਕ ਦੇ ਵਿੱਚ, ਤਾਂ ਉਸ ਦਾ ਬਲੱਡ ਸੈਂਪਲ ਲਿਆ ਜਾਂਦਾ ਹੈਗਾ ਜਾਂ ਉਹਦਾ ਯੂਰਿਨ ਸੈਂਪਲ ਜਾਂ ਉਹਦੀ ਬਾਇਓਪਸੀ ਲਈ ਜਾਂਦੀ ਹੈਗੀ ਹੈ। ਉਹ ਸਾਡੇ ਜਿਹੜੇ ਸਾਇੰਟਿਸਟ ਆ, ਉਹਨੂੰ ਟੈਸਟ ਕਰਕੇ ਕਲੀਨੀਸ਼ੀਅਨ ਨੂੰ ਦੱਸਦੇ ਵੀ ਇਹ ਇਸ ਬਿਮਾਰੀ ਤੋਂ ਗ੍ਰਸਤ ਹੈ ਤੇ ਉਸ ਹਿਸਾਬ ਨਾਲ ਉਹਦਾ ਇਲਾਜ ਕੀਤਾ ਜਾਂਦਾ ਹੈਗਾ। ਤੇ ਫਿਰ ਜੇ ਕੋਈ ਜਾਨਵਰ ਮਰਦਾ ਹੈਗਾ ਬਿਮਾਰੀ ਦੇ ਬਾਵਜੂਦ, ਤੇ ਉਹਦੇ ਟਿਸ਼ੂ ਲੈ ਕੇ ਹਿਸਟੋਪੈਥੋਲੋਜੀ ਕੀਤੀ ਜਾਂਦੀ ਹੈ ਤਾਂ ਜੋ ਉਹਦਾ ਪਤਾ ਲਾਇਆ ਜਾ ਸਕੇ ਇਹ ਜਾਨਵਰ ਕਿਸ ਬਿਮਾਰੀ ਨਾਲ ਮਰਿਆ ਸੀ। ਇਹ ਤੁਸੀਂ ਕੁਝ ਗ੍ਰੋਸ ਸਪੈਸੀਮਨ ਦੇਖ ਰਹੇ ਹੋ, ਕੁਝ ਮਾਡਲ ਦੇਖ ਰਹੇ ਹੋ, ਇਹ ਜਿਹੜੇ ਇਸ ਡਿਪਾਰਟਮੈਂਟ ਨੂੰ ਡਿਪਿਕਟ ਕਰਦੇ ਹੈਗੇ ਆ। ਜਿਹੜੇ ਜਾਨਵਰ ਮਰ ਚੁੱਕੇ ਹੈਗੇ, ਉਹ ਕਿਉਂ ਮਰੇ, ਉਹ ਪੋਸਟਮਾਰਟਮ ਤੇ ਪਤਾ ਲੱਗਿਆ ਵੀ ਉਹਨੂੰ ਆਹ ਬਿਮਾਰੀ ਸੀਗੀ, ਜੌਨੀਜ਼ ਡਿਜ਼ੀਜ਼, ਲੰਪੀ ਡਿਜ਼ੀਜ਼। ਇਹ ਕਈ ਜਿਹੜੇ ਗ੍ਰੋਸ ਸਪੈਸੀਮਨ ਪਏ ਹੈਗੇ ਆ, ਇਹ ਫਾਰਮਰ ਨੂੰ ਜਸਟ ਦੇਖਣ ਲਈ ਉਹਨਾਂ ਨੂੰ ਪਤਾ ਲੱਗ ਜੇ ਲੱਗ ਜੇ ਕਿ ਇਹ ਅੰਦਰ ਜਾਨਵਰ ਦੇ ਕੀ ਹੁੰਦਾ ਹੈਗਾ ਕਿ ਜਿਹੜਾ ਅਲਟੀਮੇਟਲੀ ਉਹਦੀ ਜਾਨ ਲੈ ਲੈਂਦਾ ਹੈਗਾ।
ਮੇਰਾ ਨਾਂ ਡਾਕਟਰ ਮਨੀਸ਼ਾ ਹੈ। ਮੈਂ ਇੱਥੇ ਗੜਵਾਸੂ ਯੂਨੀਵਰਸਿਟੀ 'ਚ ਪਰਜੀਵੀ ਵਿਭਾਗ ਤੇ ਪੋਸਟਡ ਹਾਂ ਤੇ ਅਸੀਂ ਅੱਜ ਇੱਥੇ ਪਸ਼ੂ ਪਾਲਣ ਮੇਲੇ ਵਿੱਚ ਇਕੱਠੇ ਹੋਏ ਹਾਂ ਤੇ ਅਸੀਂ ਪ- ਪਰਜੀਵੀ ਵਿਭਾਗ ਦੀ ਸਟੋਲ ਲਗਾਈ ਹੈ। ਇੱਥੇ ਅਸੀਂ ਪਸ਼ ਪਰਜੀਵੀਆਂ ਦੀ ਰੋਕਥਾਮ ਬਾਰੇ ਨੌਲੇਜ ਦੇ ਰਹੇ ਹਾਂ ਸਾਰੇ ਫਾਰਮਰਸ जो भी आने वाले लोगों को, ठीक है। परजीवी जो है दो प्रकार के होते हैं, बाहरी और अंदरूनी। तो बाहरी परजीवी की वजह से स्किन में काफ़ी प्रॉब्लम आती है एनिमल्स के अंदर, जिसकी वजह से प्रोडक्शन प्रॉब्लम होती है, ठीक है। और कुछ बीमारियां भी बाहरी परजीवियों से फैलती हैं, तो उन बीमारियों के बारे में हम जानकारी दे रहे हैं। और अंदरूनी जो परजीवी होते हैं वो अलग अलग प्रकार के हो सकते हैं, जैसे फीतेदार हो सकते हैं और लीफ लाइक यानी पत्तेदार हो सकते हैं या गोल हो सकते हैं, ठीक है। तो उन परजीवियों के बारे में और उनकी रोकथाम के बारे में ये स्टॉल लगाई गई है।
ਮੇਰਾ ਨਾਮ ਹੈ ਗ੍ਰੀਸ਼ਮਾ ਤਿਵਾਰੀ ਤੇ ਮੈਂ ਇੱਥੇ ਕਾਲਜ ਆਫ ਫਿਸ਼ਰੀਜ਼ ਦੇ ਵਿੱਚ ਸਾਇੰਟਿਸਟ ਦੇ ਪਦ ਤੇ ਕੰਮ ਕਰਦੀ ਹਾਂ। ਤੇ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਅਸੀਂ ਸਾਡੇ ਗ- ਗੁਰੂ ਅੰਗਦ ਦੇਵ ਵੈਟਰਨਰੀ ਯੂਨੀਵਰਸਿਟੀ ਦਾ ਪਸ਼ੂ ਪਾਲਣ ਮੇਲਾ ਲੱਗਿਆ ਹੋਇਆ ਹੈ ਤੇ ਅਧਿਕ ਅਸੀਂ ਕਾਲਜ ਆਫ ਫਿਸ਼ਰੀਜ਼ ਦੇ ਵਿੱਚ ਇੱਥੇ ਡਿਫਰੈਂਟ ਜਿਹੜੀ ਤਕਨੀਕਾਂ ਹੈਗੀ ਕਾਲਜ ਵੱਲੋਂ ਡਿਵੈਲਪ ਕੀਤੀ ਗਈਆਂ ਨੇ, ਉਹਨਾਂ ਦੇ ਬਾਰੇ ਅਸੀਂ ਤੁਹਾਨੂੰ ਜਾਣਕਾਰੀ ਦੇਣ ਲੱਗੇ ਹਾਂ। ਤੇ ਜਿੱਦਾਂ ਤੁਸੀਂ ਜਾਣਦੇ ਹੋ ਕਿ ਸਾਡੇ ਮੇਲੇ ਦਾ ਜਿਹੜਾ ਥੀਮ ਹੈਗਾ ਉਹ ਹੈਗਾ ਕਿ ਦੇਸੀ ਨੁਸਖੇ ਨੁਕਤੇ ਆਪੇ ਆਪਾਂ ਕਿਸ ਦਾ ਮੱਛੀ ਪਾਲਣ ਦੇ ਵਿੱਚ ਉਪਰਾਲੇ ਉਹਨਾਂ ਦੇ ਕਰ ਸਕਦੇ ਨੇ। ਤੇ ਉਸੇ ਦੀ ਕੜੀ ਦੇ ਵਿੱਚ ਅਸੀਂ ਇੱਥੇ ਡਿਫਰੈਂਟ ਟੈਕਨੋਲੋਜੀਜ਼ ਜਿਹੜੀ ਕਿ ਜੜੀ ਬੂਟੀਆਂ ਹੈ, ਜਿਨ੍ਹਾਂ ਨੂੰ ਆਪਾਂ ਮੱਛੀ ਖੁਰਾਕ ਦੇ ਵਿੱਚ ਵਰਤੋਂ ਕਰ ਸਕਦੇ ਹਾਂ। ਇਸ ਦੇ ਇਲਾਵਾ ਜਲ ਬੂਟੀਆਂ ਜਿਨ੍ਹਾਂ ਦੀ ਆਪਾਂ ਮੱਛੀ ਖੁਰਾਕ ਵਿੱਚ ਵਰਤੋਂ ਕਰ ਸਕਦੇ ਹਾਂ, ਉਹਨਾਂ ਦਾ ਡਿਸਪਲੇ ਕੀਤਾ ਗਿਆ ਹੋਇਆ ਹੈ ਕਿ ਕਿਸ ਤਰੀਕੇ ਨਾਲ ਆਪਾਂ ਮੱਛੀ ਪਾਲਣ ਨੂੰ ਹੋਰ ਦੇਸੀ ਨੁਕਤੇ ਨਾਲ ਪ੍ਰਭਾਵੀ ਬਣਾ ਸਕਦੇ ਨੇ। ਅਸੀਂ ਇੰਟੀਗ੍ਰੇਟਿਡ ਮੱਛੀ ਫਾਰਮਿੰਗ ਦਾ ਵੀ ਅ, ਲਗਾਇਆ ਹੋਇਆ, ਡਿਸਪਲੇ ਕੀਤਾ ਹੋਇਆ ਹੈ, ਜਿਸ ਦੇ ਵਿੱਚ ਸਾਰਾ ਮਕਸਦ ਹੈ ਕਿ ਕਮ ਰਕਬੇ ਵਿੱਚ ਅਵੀ ਅਸੀਂ ਕਿੱਦਾਂ ਜ਼ਿਆਦਾ ਆਏ ਲੈ ਸਕਦੇ ਨੇ। ਇੱਥੇ ਆਪਾਂ ਮੱਛੀ ਪਾਲਣ ਤੇ ਬੱਤਖ ਪਾਲਣ ਨਾਲ ਨਾਲ ਕਰ ਰਹੇ ਨੇ ਕਿ ਜਿੱਦਾਂ ਕਿ ਜਿਹੜਾ ਵੀ ਰਹਿੰਦ ਖੂੰਹਦ ਹੈ ਆਪਾਂ ਮੱਛ ਬੱਤਖ ਪਾਲਣ ਦਾ ਵੀ ਆਪਾਂ ਅਤੇ ਮੱਛੀ ਪਾਲਾ ਤਾਲਾਬ ਦੇ ਵਿੱਚ ਯੂਜ਼ ਕਰ ਸਕਦੇ ਨੇ ਤੇ ਜਿਹੜਾ ਆਪਣਾ ਫਾਰਮਰ ਇਨਕਮ ਹੈ ਉਹਨਾਂ ਨੂੰ ਲਾਗਤ ਕਮ ਕਰਕੇ बढ़ा ਸਕਦੇ ਨੇ। ਇਸ ਦੇ ਇਲਾਵਾ ਤੁਸੀਂ ਦੇਖ ਸਕਦੇ ਹੋ ਇੱਥੇ ਅਸੀਂ ਪਾਲਣਯੋਗ ਮੱਛੀਆਂ ਰੱਖੀਆਂ, ਜਿਹੜੀ ਕਿ ਅਸੀਂ ਫੂਡ ਫਿਸ਼ ਕਹਤੇ ਹੈ, ਜਿਹੜਾ ਖਾਣ ਯੋਗ ਯੂਜ਼ ਹੁੰਦੀਆਂ ਨੇ। ਉਹਦੇ ਵਿੱਚ ਕਾਰਪ ਮੱਛੀਆਂ ਹੈਗੀਆਂ ਤੇ ਇਸ ਦੇ ਇਲਾਵਾ ਜਿਹੜੀ ਅ, ਕਾਰਪ ਮੱਛੀ ਦੇ ਵਿੱਚ ਵਿਭਿੰਨਤਾ ਲਾਉਣ ਲਈ ਅਸੀਂ ਪੰਗਾਸ ਮੱਛੀ ਨੂੰ ਵੀ ਇੱਥੇ ਪੰਜਾਬ ਵਿੱਚ ਕਰ ਰਹੇ ਨੇ, ਜਿਹੜਾ ਕਿ ਫਾਰਮਰ ਕੁਝ ਫਾਰਮਰ ਇਹਨਾਂ ਨੂੰ ਵੀ ਕਰ ਰਹੇ ਨੇ। ਇਸ ਦੇ ਇਲਾਵਾ ਫੂਡ ਮੱਛੀਆਂ ਦੇ ਇਲਾਵਾ, ਪਾਲਣਯੋਗ ਮੱਛੀਆਂ ਦੇ ਇਲਾਵਾ ਅਸੀਂ ਸਜਾਵਟੀ ਮੱਛੀ ਪਾਲਣ ਵੀ ਕਰਦੇ ਰਹੇ ਨੇ, ਕਿਉਂਕਿ ਸਜਾਵਟੀ ਮੱਛੀ ਪਾਲਣ ਦਾ ਵੀ ਪੰਜਾਬ ਦੇ ਵਿੱਚ ਇੱਕ ਵੱਡਾ ਯੋਗਦਾਨ ਹੈਗਾ ਤੇ ਇਸ ਦੇ ਵਿੱਚ ਵੀ ਅਸੀਂ ਇਨ ਟੈਕਨੋਲੋਜੀਜ਼ ਨੂੰ ਵੀ ਪ੍ਰਦਰਸ਼ਿਤ ਕੀਤਾ ਹੁਆ ਹੈ।
ਇਸ ਦੇ ਇਲਾਵਾ ਅਸੀਂ ਫੀਡਸ, ਜਿਹੜਾ ਕਾਰਪ ਮੱਛੀ ਪਾਲਣ ਦੇ ਵਿੱਚ ਯੂਜ਼ ਹੁੰਦਾ ਹੈ, ਉਹਨਾਂ ਦੀ ਟੈਕਨੋਲੋਜੀਜ਼ ਦਾ ਵੀ ਡਿਸਪਲੇ ਕੀਤਾ ਹੋਇਆ ਨੇ। ਸਜਾਵਟੀ ਮੱਛੀਆਂ ਦੀ ਖੁਰਾਕ ਦੇ ਬਾਰੇ ਵੀ ਅਸੀਂ ਦੱਸ ਰਹੇ ਨੇ ਤੁਹਾਨੂੰ। ਤੇ ਇਸ ਦੇ ਇਲਾਵਾ ਤੁਸੀਂ ਦੇਖ ਸਕਦੇ ਹੋ ਕਿ ਐਕਵੇਰੀਅਮ ਹੈਗੇ ਜਿਹੜੇ ਸਜਾਵਟੀ ਬੂਟੇ ਤੇ ਸਜਾਵਟੀ ਮੱਛੀਆਂ ਹੈ ਜਿਹੜੀ, ਉਹਨਾਂ ਦੀ ਵੀ ਸੇਲ ਹੋ ਰਹੀ ਹੈਗੀ ਇਸ ਪਸ਼ੂ ਪਾਲਣ ਮੇਲੇ ਦੇ ਵਿੱਚ।
मैं डॉक्टर हर्ष, मेरे साथ डॉक्टर अंकित और मिस दीक्षा, हम College of Dairy Science and Technology, Guru Angad Dev Veterinary ਅਤੇ ਐਨੀਮਲ ਸਾਇੰਸ ਯੂਨੀਵਰਸਿਟੀ को यहाँ पर रिप्रेजेंट कर रहे हैं। तो मैं किसान वीरों को बताना चाहूँगा कि हमारे कॉलेज में तीन तरह की एक्टिविटीज़ हम करते हैं। पहला है हमारा एकेडमिक प्रोग्राम, जहाँ पर हम बच्चों को अंडर ग्रेजुएट में बीटेक डेयरी टेक्नोलॉजी और B S C Food Science and Technology और BTech Food Science and Technology की डिग्रीज प्रदान करते हैं। इसके अलावा हम उनको पोस्ट ग्रेजुएशन में डिग्री प्रोवाइड करते हैं, जैसे डेयरी माइक्रोबायोलॉजी में सूक्ष्म जीव विज्ञान विभाग, डेयरी केमिस्ट्री में, डेयरी टेक्नोलॉजी में, डेयरी इंजीनियरिंग, डेयरी इकोनॉमिक्स। इसके अलावा हमारा सेकंड पार्ट है जहाँ पर हम अलग अलग विषयों पे अलग अलग डेयरी से संबंधित जो समस्याएं किसान वीरों को आती हैं उनके ऊपर हम संधान करते हैं, उनकी प्रॉब्लम्स का हल करते हैं और उसको मार्केट में लेके आते हैं। जैसे एक बहुत बड़ी प्रॉब्लम है एडल्ट्रेशन की। दूध एक ऐसा बिजनेस है जिसको हम मानते हैं कि दूध सफ़ेद है, पर इसका जो व्यापार है वो काला माना जाता है, क्योंकि उसमें विभिन्न तरह के एडल्ट्रेंट्स मिलाए जाते हैं। सो उन एडल्ट्रेंट्स को पता करने के लिए अगर किसान को दूध खरीद के लाना है या उसको इंडस्ट्री में बेचना है तो उसको पता होना चाहिए कि उस दूध के अंदर कोई मिलावट मिलावटी तत्व या कोई हानिकारक तत्व उसके अंदर मिला है या नहीं मिला है। और एक तीसरा पार्ट है हमारा एक्सटेंशन। हम किसान के द्वार पर जाते हैं और उसको हम बताते हैं कि वो अपनी नॉर्मल किसानी से उठ के एक उद्यमी कैसे बन सकता है, वो अपनी आय को दुगनी कैसे कर सकता है।
ਮੇਲਾ ਵੇਖਿਆ ਗੁਰੂ ਅੰਗਦ ਦੇਵ ਵੈਟਰਨਰੀ ਤੇ ਐਨੀਮਲ ਸਾਇੰਸ ਯੂਨੀਵਰਸਿਟੀ ਲੁਧਿਆਣਾ ਦਾ ਪਸ਼ੂ ਪਾਲਣ ਮੇਲਾ। ਮਾਹਰਾਂ ਨੇ ਕਈ ਗੱਲਾਂ ਦੱਸੀਆਂ, ਕਈ ਸੁਝਾਅ ਦਿੱਤੇ, ਕਿਸਾਨੀ ਨੂੰ ਕਿਵੇਂ ਬਿਹਤਰ ਕੀਤਾ ਜਾ ਸਕਦਾ ਹੈ, ਕਿਵੇਂ ਪਸ਼ੂ ਪਾਲਣ ਕਿੱਤੇ ਜਿਹੜੇ ਉਹ ਸਾਡੀ ਵਿੱਤੀ ਨੁਹਾਰ ਬਦਲ ਸਕਦੇ ਨੇ। ਤੁਸੀਂ ਵੱਖੋ ਵੱਖਰੇ ਕਿੱਤਿਆਂ ਵਿੱਚ ਆਪਣਾ ਹੱਥ ਅਜ਼ਮਾ ਸਕਦੇ ਜੇ ਤੇ ਕਿਸਾਨੀ ਨੂੰ ਹੋਰ ਪ੍ਰਫੁੱਲਤ ਕਰ ਸਕਦੇ ਜੇ। ਇਸੇ ਤਰੀਕੇ ਦੀ ਅਸੀਂ ਆਸ ਰੱਖਦੇ ਹਾਂ ਕਿ ਯੂਨੀਵਰਸਿਟੀ ਦੇ ਮਾਹਰ ਹੋਰ ਵੀ ਜਿਹੜੀ ਸਿੱਖਿਆ ਦਿੰਦੇ ਰਹਿਣਗੇ ਤੇ ਮੇਲੇ ਇਸੇ ਤਰੀਕੇ ਨਾਲ ਚੱਲਦੇ ਰਹਿਣਗੇ ਤੇ ਅਸੀਂ ਵੀ ਇਹਨਾਂ ਮੇਲਿਆਂ ਦੇ ਉੱਤੇ ਇਸੇ ਤਰੀਕੇ ਨਾਲ ਫੇਰੀਆਂ ਪਾਉਂਦੇ ਰਵਾਂਗੇ। ਬਹੁਤ ਧੰਨਵਾਦ ਜੀ ਕਿ ਅਸੀਂ ਮੇਲੇ ਦੇ ਵਿੱਚ ਜੁੜੇ ਤੇ ਤੁਸੀਂ ਵੀ ਸਾਡੇ ਨਾਲ ਮੇਲਾ ਜਿਹੜਾ ਉਹ ਫਿਰ ਤੁਰ ਕੇ ਵੇਖਿਆ।